ਬਾਲਟੀ ਦੇ ਇੱਥੇ ਵੀ ਪੋਚਾ ਬਾਹਰ ਪਿਆ ਨਾ, ਮੈਂ ਪੋਚਾ ਲਾ ਲਵਾਂ। ਕਿੰਨਾ ਖਲਾਰ ਪਿਆ, ਮੈਨੂੰ ਕਾਹਲੀਆਂ ਪੈਣ ਡਈਆਂ ਵਾ।
ਹੁਣ ਆਵਾਂ ਮੈਂ? ਯਾਰ ਕੀ ਹੱਦ ਹੀ ਹੁੰਦੀ ਓਦਾਂ ਤੇ ਨਾ, ਤੇ ਪਹਿਲਾਂ ਫੜਾ ਦੇ। ਚੱਲ ਠੀਕ ਆ, ਚੱਲ ਠੀਕ ਆ, ਆਉਣੀ ਆ ਫਿਰ। ਚੱਲ ਆ ਜਾ ਫਿਰ, ਜਲਦੀ ਨਿਕਲ ਘਰੋਂ। ਓਕੇ।
ਇਹ ਕਿੰਨਾ ਲੱਗੀ ਗੱਲਾਂ ਕਰਨ, ਪਤਾ ਲੱਗ ਜੂ ਉਹ ਮੁੰਡੇ ਨਾਲ ਗੱਲਾਂ ਕਰਦੀ ਜਿਹਨੂੰ ਕਹਿੰਦੀ ਮੈਂ ਆ ਗਈ। ਅੱਜ ਤੇ ਮੈਨੂੰ ਰੰਗੇ ਹੱਥੀਂ ਫੜਾਂਗੀ, ਕਿੱਥੇ ਚੱਲੀ ਹੈ, ਨਾਲੇ ਪਤਾ ਲੱਗ ਜੂਗਾ। ਚੱਲ ਕੋਈ ਨਹੀਂ, ਹਾਂ ਚੱਲ ਕੋਈ ਨਹੀਂ, ਆਪਣੇ ਆਪ ਪਤਾ ਲੱਗ ਜੂ ਫਿਰ ਕਿੱਧਰ ਚੱਲੀ ਕਿੱਧਰ ਨਹੀਂ।
ਹੂੰ। ਕਿਹਨੂੰ ਦੇਖਣ ਲੱਗੀ ਆ?
ਮੰਮੀ ਕਿਸੇ ਨੂੰ ਨਹੀਂ, ਜੱਸ ਦਾ ਫੋਨ ਆਇਆ ਸੀ ਤੇ ਉਹ ਨੋਟਸ ਉਹਦੇ ਪਰਸ 'ਚ ਹੀ ਰਹਿ ਗਏ ਆ, ਤੇ ਉਹ ਹੁਣ ਕੱਲ੍ਹ ਨੂੰ ਟੈਸਟ ਆ, ਤੇ ਉਹ ਕਹਿੰਦੀ ਕਹਿੰਦੀ ਫੜ ਲਾ ਇੱਥੋਂ।
ਹਾਂ। ਅੱਛਾ। ਅੱਛਾ।
ਉਹ ਬਾਜ਼ਾਰ ਚੱਲੀ ਸੀਗੀ ਤੇ ਕਹਿੰਦੀ ਵੀ ਫੜ ਲਈ ਇੱਥੋਂ ਹੀ।
ਅੱਛਾ ਅੱਛਾ।
ਹਾਂ, ਕਹਿੰਦੀ ਘਰ ਨਹੀਂ ਹੋਣਾ। ਮੈਂ ਤੇ ਕਿਹਾ ਘਰੇ ਆ ਜਾ, ਕਹਿੰਦੀ ਘਰ ਨਹੀਂ।
ਆਹੋ ਘਰ ਆ ਜਾਂਦੀ ਹੈ, ਕਿਹੜਾ ਦੂਰ ਸੀ ਇੱਥੋਂ ਸੜਕ ਤੋਂ।
ਪਤਾ ਨਹੀਂ, ਮਰਜ਼ੀ ਉਹਦੀ ਮੰਮੀ।
ਹਾਂ।
ਫੋਨ ਕਰੇਗੀ ਤੇ ਮੈਂ ਜਾਣਾ। ਦੇਖਦੀ, ਲੈ ਆ ਗਿਆ ਮੰਮੀ ਫੋਨ। ਚੱਲ ਮੈਂ ਫੜ ਲਿਆ ਵਾ ਮੰਮੀ ਫੇ।
ਹਾਂ।
ਹੈਂ?
ਹੁਣ ਤੂੰ ਉੱਥੇ ਚੱਲੀ ਆ?
ਤੇ ਹੋਰ ਗਿਆ ਮੋੜ ਤੇ ਹੀ ਆ ਮੰਮੀ, ਇੱਥੇ ਹੀ ਆ ਮੈਂ।
ਆਹ ਦੇਖ ਕਿੱਦਾਂ ਗੰਦ ਪਿਆ। ਮੰਮੀ ਨੇ ਇੰਨਾ ਨੀ ਕਿ ਮੈਂ ਕੰਮ ਕਰਨਾ, ਮੈਂ ਪਹਿਲਾਂ ਝਾੜੂ ਲਾ ਲਵਾਂ ਫਿਰ ਕੋਈ ਕੰਮ ਕਰਦੀ ਹਾਂ। ਇੱਥੇ ਰੱਖਾਂ ਫੋਨ।
ਚੱਲ ਵਧੀਆ ਹੋ ਗਿਆ ਜੱਸ ਨੋਟਸ ਫੜਾ ਗਈ ਆ। ਕੱਲ੍ਹ ਨੂੰ ਮੈਨੂੰ ਹੁਣ ਇੱਕ ਤਾਂ ਟੈਸਟ ਦੀ ਬੜੀ ਟੈਨਸ਼ਨ ਸੀਗੀ, ਉਹਦੇ ਕੋਲ ਹੀ ਰਹਿ ਗਏ ਸੀ।
ਅਮਨ ਕਿੱਦਾਂ?
ਅਨਮੋਲ ਤੂੰ?
ਤੂੰ ਕਿੱਧਰ?
ਹਾਂ ਘਰ ਆ ਮੇਰਾ, ਇੱਧਰ ਹੀ ਹੋਣਾ ਮੈਂ, ਹੋਰ ਕਿੱਥੇ ਹੋਣਾ ਆ।
ਅੱਛਾ, ਆ ਕੀ ਆ?
ਹਾਂ ਨੋਟਸ ਆ ਜੱਸ ਕੋ ਰਹਿ ਗਏ ਸੀਗੇ ਅੱਜ, ਤੇ ਉਹ ਹੁਣ ਤੈਨੂੰ ਪਤਾ ਤੇ ਹੈ ਕੱਲ੍ਹ ਨੂੰ ਟੈਸਟ ਆ, ਤੇ ਮੈਂ ਕਿਹਾ ਚੱਲ ਪੜ੍ਹ ਲੈ।
ਹੂੰ।
ਤੇ ਤੂੰ ਤੂੰ ਕਿੱਥੇ ਘੁੰਮਣ ਆ?
ਮੈਂ ਵੀ ਤਾਂ ਹੈਗਾ ਹੀ ਆ, ਮੈਂ ਕਿਹੜਾ ਪੜ੍ਹਦਾ, ਮੈਂ ਕਿਹੜਾ ਬਣਾਏ ਆ।
ਆਹੋ ਤੁਹਾਨੂੰ ਮੁੰਡਿਆਂ ਨੂੰ ਕਾਹਦੀ ਟੈਨਸ਼ਨ ਹੁੰਦੀ ਆ, ਤੁਸੀਂ ਤੇ ਬਸ ਆਹੀ ਘੁੰਮਣ ਫਿਰਨ ਹੀ ਨੀ ਤੁਹਾਡਾ ਮੁੱਕਦਾ।
ਹੂੰ।
ਚੱਲ ਮੈਂ ਝਾੜੂ ਲਾਵਾਂ। ਇਹ ਇੱਥੇ ਕਿੱਦਾਂ ਖੜੀ ਹੈ ਤੇ ਮੰਮੀ ਨੂੰ ਕਹਿੰਦੀ ਮੈਂ ਨੋਟਸ ਲੈਣ ਚੱਲੀ। ਇਹ ਤੇ ਕੋਈ ਮੁੰਡੇ ਨਾਲ ਗੱਲਾਂ ਕਰਨ ਡਈ ਹੈ। ਮੰਮੀ ਨੂੰ ਦੱਸਦੀ ਹਾਂ ਜਾ ਕੇ। ਨਾ ਰੂਬੀ, ਏਦਾਂ ਨਹੀਂ, ਮੰਮੀ ਨੇ ਤੇ ਤੇਰਾ ਯਕੀਨ ਨਹੀਂ ਕਰਨਾ। ਵੀਡੀਓ ਬਣਾ ਕੇ ਫੇਰ ਚੱਲ, ਫੇਰ ਦੇਖਦੇ ਕੀ ਕਰਦੀ ਹੈ ਮੇਰਾ।
ਹੂੰ ਮੈਂ ਇੱਧਰ ਚੱਲਾਂ ਸੀਗਾ ਕੰਮ ਕਿਤੇ।
ਤੇ ਹੁਣ ਕਿੱਥੇ ਚੱਲਾਂ? ਸ਼ਾਬਾਸ਼, ਪੜ੍ਹੀ ਨਾ।
ਹੂੰ।
ਤੇ ਆ ਜਾ ਚੱਲੀਏ ਫਿਰ, ਚਾਹ ਪਾਣੀ ਪਿਲਾਵਾਂ ਮੈਂ।
ਨਹੀਂ ਕੋਈ ਨਹੀਂ, ਮਿਲਦੇ ਆ ਫੇਰ, ਫੇਰ ਆਊਂਗਾ।
ਮੈਂ ਹੁਣ ਮੇਰੇ ਹੱਥ ਸਬੂਤ, ਹੁਣ ਮੰਮੀ ਨੂੰ ਮੈਂ ਦੱਸ ਕੇ ਆਉਂਦੀ ਜਰਾ।
ਲੈ ਦੱਸ, ਹੱਦ ਹੋ ਗਈ।
ਹੂੰ, ਚੱਲ ਠੀਕ ਆ, ਓਕੇ।
ਚੱਲ ਠੀਕ ਆ, ਮਿਲਦੇ ਕੱਲ ਨੂੰ ਫੇਰ। ਓਕੇ।
ਦੱਸ ਕੇ ਆਉਣੀ ਮੰਮੀ ਦੀ ਕੁੜੀ ਦੀਆਂ ਕਰਤੂਤਾਂ। ਇਹ ਐਦਾਂ ਤਾਂ ਨਹੀਂ, ਐਦਾਂ ਦੇ ਨੇ ਵਾਪਸ ਆ ਜਾਣਾ। ਮੈਂ ਜਰਾ ਨਾ ਦੱਸਾਂ ਮੰਮੀ ਲਾਡਲੀ ਧੀ ਦੀਆਂ ਕਰਤੂਤਾਂ। ਮੰਮੀ ਮੰਮੀ ਆਹ ਦੇਖ ਤੇਰੀ ਕੁੜੀ ਦੀਆਂ ਕਰਤੂਤਾਂ, ਆ ਦੇਖ ਆ ਦੇਖ ਆ ਦੇਖ, ਬਾਹਰ ਦੇਖ, ਉਹ ਮੁੰਡੇ ਨਾਲ ਗੱਲਾਂ ਕਰਨ ਡਈ ਇੱਥੋਂ।
ਹਾਂ, ਕੀ ਹੋ ਗਿਆ? ਹੁਣ ਕੀ ਹੋਇਆ? ਇਹ ਹਾਏ ਓ ਮੇਰਿਆ ਰੱਬਾ,
ਆ ਲਾ, ਮੈਂ ਤੈਨੂੰ ਕਿਹਾ ਸੀ ਨਾ, ਤੂੰ ਮੇਰੀ ਯਕੀਨ ਨਹੀਂ ਮੰਨਦੀ। ਤੂੰ ਕਹਿੰਦੀ ਨਾ ਮੇਰੀ ਕੁੜੀ ਇਦਾਂ ਦੀ ਕਿੱਥੇ ਆ।
ਇਹ ਰੱਖੇ ਜਾਣੇ। ਇਹ ਕੁੜੀ ਇਹ ਕੁੜੀ ਦੇ ਲਾ, ਮੈਨੂੰ ਕੁਛ ਦੱਸ ਕੇ ਗਈ, ਕਹਿੰਦੀ ਮੈਂ ਜੱਸ ਕੋਲੋਂ ਲੈ ਕੇ ਆਈ ਨੋਟ।
ਕਹਿੰਦੀ ਮੈਂ ਨੋਟਸ ਆ ਨੋਟਸ ਕੋਈ ਜੱਸ ਜੂਸ ਨਹੀਂ ਆ ਨਹੀਂ, ਕਿਹੜਾ ਜੱਸ ਜੂਸ
ਹੈਂ, ਮੈਂ ਨੋਟਸ ਲੈਣ ਗਈ ਆ, ਇਹ ਮਿਲਣ ਗਈ ਆ ਕਿਸੇ ਨੂੰ ਇਹ?
ਆ? ਵੇਖ ਲੈ, ਇਹਨੇ ਸਾਡੇ ਪਾਉਣਾ ਸਿਰ ਚ ਸਵਾਹ।
ਹੈਂ,
ਇਹਦਾ ਕਹੋ ਜਲਦੀ ਜਲਦੀ ਫਾਹਾ ਵੱਢੋ ਕਿਤੇ ਇਹਦਾ, ਕਹਿੰਦਾ ਕਰੋ ਇਹਦਾ ਚਾਰਾ।
ਕੋਈ ਨਹੀਂ, ਆ ਲੈਂਦੇ ਇਹਨੂੰ ਘਰ। ਇਹਦੀਆਂ ਤਾਂ ਲੱਤਾਂ ਪਹਿਲਾਂ ਮੈਂ ਭੰਨਦੀ ਆ ਨਾ, ਨਾਲੇ ਵੱਢਦੀ ਦਾ ਫਾਹਾ ਕਰਦੀ ਆ ਮੈਂ ਕਿਸੇ ਨਾਲ ਗੱਲ।
ਹੈਂ, ਦੱਸ ਕੀ ਲੋਕੀ ਦੇਖਦੇ ਹੋਣੇ ਸੜਕ ਤੇ ਕਿੱਦਾਂ ਵੀ ਕੀ ਕਰਨ ਡਈ ਇਹਨਾਂ ਦੀ ਕੁੜੀ।
ਆਹੋ, ਮੈਂ ਖੜੀ ਕਿੰਨਿਆਂ ਨੇ ਦੇਖਿਆ ਤੇ ਕਿੰਨਿਆਂ ਨੇ ਦੇਖਣਾ ਹਜੇ।
ਹੈਂ, ਕਈ ਜਾਣਦੇ, ਕਈ ਆਉਂਦੇ ਆ, ਇਹ ਗੱਲਾਂ ਚੰਗੀਆਂ ਲੱਗਦੀਆਂ ਭਲਾ ਮੰਮੀ, ਤੂੰ ਆਪ ਦੱਸ।
ਆਹੋ, ਹੈਂ, ਦੇਖ ਲੈ, ਇਹਨੂੰ ਸ਼ਰਮ ਹੀ ਹੈ ਨਹੀਂ ਇਹਨੂੰ ਬਿਲਕੁਲ ਵੀ।
ਹੈਂ, ਜੇ ਬਾਹਰ ਵਾਲੇ ਨੂੰ ਪਤਾ ਲੱਗ ਗਿਆ, ਉਹਨਾਂ ਤੇ ਸਾਡੀਆਂ ਲੱਤਾਂ ਬੰਨੇ, ਕਹਿਣਾ ਤੁਸੀਂ ਕੀ ਕਰਦੀਆਂ ਸੀ ਇੱਥੇ? ਤੇ ਡੈਡੀ ਨੇ ਵੀ ਕਹਿਣਾ ਕਹਿਣਾ ਤੂੰ ਕਰਦੀ ਸੀ ਇੱਥੇ ਬੈਠੀ ਗਗਨ।
ਇੰਨਾ ਝੂਠ, ਇੰਨਾ ਝੂਠ ਬੋਲ ਕੇ ਗਈ ਇਹ ਇੱਥੋਂ। ਹੈ, ਮੈਨੂੰ ਕਹਿੰਦੀ ਮੈਂ ਤਾਂ ਜੱਸ ਕੋਲੋਂ ਨੋਟਸ ਲੈਣ ਚੱਲੀ ਆ, ਇਹ ਬਾਹਰ ਆਈ ਆ।
ਆ ਵੇਖ ਲੈ, ਜਦ ਮੈਂ ਪਹਿਲਾਂ ਇਹਨੂੰ ਉੱਥੇ ਦੇਖੀ ਗੱਲਾਂ ਕਰਦੀ, ਕਹਿੰਦੀ ਮੈਂ ਹੁਣੇ ਆਈ, ਹੁਣੇ ਆਈ, ਪੰਜ ਮਿੰਟ ਰੁਕ, ਮੈਂ ਹੁਣੇ ਆਈ।
ਹਾਏ ਰੂਬੀ, ਮੈਂ ਤਾਂ ਤੇਰੀਆਂ ਗੱਲਾਂ ਦਾ ਉਦੋਂ ਹੀ ਨਹੀਂ ਯਕੀਨ ਕੀਤਾ ਵੀ ਇਹ ਇਦਾਂ ਦੀ ਹੋਊਗੀ। ਮੈਨੂੰ ਕੀ ਪਤਾ ਇਹ ਇਹ ਕੁਝ ਕਰਦੀ ਫਿਰਦੀ ਬਾਹਰ।
ਆ ਵੇਖ ਲੈ ਇਹਦੇ ਕੰਮ, ਇਹਨੇ ਸਾਡੇ ਜੁੱਤੀਆਂ ਫਰਾਉਣੀਆਂ ਹੁਣ।
ਹੈਂ, ਕੋਈ ਨਹੀਂ, ਆ ਲੈਂਦੇ ਇਹਨੂੰ ਜਰਾ, ਆ ਲੈਂਦੇ ਜਰਾ ਕਿ ਇਹਨੂੰ ਮੈਂ ਦੱਸਦੀ ਆ ਇਹਨੂੰ ਫਿਰ ਮੈਂ।
ਕਰ ਇਹਦਾ ਕਰ। ਮੈਨੂੰ ਫੇਰ ਕਹਿ ਦਿੰਦੇ ਆ, ਕਹਿੰਦੇ ਬੋਲਦੀ ਆ।
ਆਹੋ, ਆ ਲੈਂਦੇ ਇਹਨੂੰ ਜਰਾ, ਇਹਨੂੰ ਤਾਂ ਮੈਂ ਪੁੱਛਦੀ ਆ। ਉਹ ਤੁਰੀ ਜਾਂਦੀ ਹੈ। ਨਾ ਮੈਡਮ ਜੀ, ਕਿੱਥੇ ਗਏ ਸੀ?
ਮਤਲਬ
ਹੈਂ, ਮਤਲਬ ਦਾ ਕੀ ਮਤਲਬ ਹੋਇਆ? ਹੈਂ,
ਹੁਣੇ ਤੇ ਮੰਮੀ ਤੁਹਾਨੂੰ ਪੁੱਛ ਕੇ ਗਈ ਆ, ਨੋਟਸ ਲੈਣ ਗਈ ਸੀ, ਤੇ ਨਾਲੇ ਤੁਸੀਂ ਕੀ ਲਾਈਨ ਬਣਾ ਕੇ ਖੜੇ ਆ
ਕਿਹੜੇ ਲਾਈਨ ਬਣਾ ਕੇ ਕੀ ਖੜੇ ਆ ਇੱਥੇ? ਗੱਲ ਸੁਣ ਮੇਰੀ, ਉਹ ਕਿਹੜੇ ਮੁੰਡੇ ਨਾਲ ਬਾਹਰ ਮਿਲਦੀ ਸੀ?
ਮੁੰਡੇ ਨਾਲ? ਉਹ ਮੰਮੀ, ਮੈਂ ਤੇ ਜੱਸ ਕੋ ਗਈ ਸੀ ਆ ਨੋਟਸ ਲੈਣ।
ਆਹ ਦੇਖ ਆ ਮੁੰਡਾ ਆਹ ਵੀਡੀਓ ਤੇ ਕਿਹੜੇ ਮੁੰਡੇ ਨਾਲ ਗੱਲਾਂ ਕਰਨ ਡਈ।
ਇਹਦੇ ਭਾਬੀ ਤੇਰੀ ਨੇ ਵੀਡੀਓ ਬਣਾਈ ਊ।
ਹਾਏ ਓਏ ਰੱਬਾ ਮੇਰਿਆ।
ਹੈਂ, ਰੱਬਾ ਮੇਰੇ, ਕੀ ਹੋ ਗਿਆ?
ਭਾਬੀ, ਤੁਸੀਂ ਬਾਜ ਨਹੀਂ ਨਾ ਆਏ ਆਪਣੀਆਂ ਹਰਕਤਾਂ ਤੋਂ।
ਤੇ ਨਹੀਂ, ਮੈਂ ਹੁਣ ਜਦੋਂ ਮੈਨੂੰ ਪਤਾ ਲੱਗਾ ਤੂੰ ਉੱਥੇ ਗੱਲਾਂ ਕਰਨ ਡਈ ਸੀ, ਮੈਂ ਹੁਣੇ ਆਇਆ, ਮੈਂ ਜਾ ਕੇ ਵੀਡੀਓ ਬਣਾਈ, ਫਿਰ ਮੈਂ ਮੰਮੀ ਨੇ ਮੇਰੀ ਗੱਲ ਨਹੀਂ ਸੁਣਦੀ।
ਇੱਧਰ ਸੁਣ ਗੱਲ ਮੇਰੀ, ਪਹਿਲਾਂ ਤਾਂ ਤੂੰ ਮੁੰਡੇ ਦੇ ਨਾਂ ਤੋਂ ਮੁੱਕਰ ਗਈ ਵੀ ਕਿਹੜਾ ਮੁੰਡਾ ਹੈ।
ਕੀ ਸੁਣਾ ਮੰਮੀ? ਯਾਰ ਮ- ਮੰਮੀ, ਮੈਂ ਤੁਹਾਨੂੰ ਦੱਸਣਾ ਹੀ ਸੀਗਾ, ਉਹ ਜੀ ਮੇਰਾ ਕਲਾਸਮੇਟ ਆ। ਉਹ ਮੈਂ ਜੱਸ ਕੋ ਦਾ ਨੋਟਸ ਲੈਣ ਗਈ ਸੀ ਤੇ ਰਸਤੇ 'ਚ ਉਹ ਮੈਨੂੰ ਮਿਲ ਪਿਆ।
ਅੱਛਾ,
ਕੀ ਅੱਛਾ?
ਤੈਨੂੰ ਨਹੀਂ ਪਤਾ ਵੀ ਕਿੰਨੀ ਦੁਨੀਆ ਨੇ ਦੇਖਿਆ ਹੋਊਗਾ ਤੈਨੂੰ ਉੱਥੇ ਰਸਤੇ ਦੇ ਵਿੱਚ?
ਯਾਰ ਮੰਮੀ, ਕਿਹੜੇ ਜ਼ਮਾਨੇ 'ਚ ਜੀਨੇ ਤੁਸੀਂ? ਕਲਾਸਮੇਟ ਹੀ ਮੇਰਾ, ਰਸਤੇ 'ਚ ਮਿਲ ਪਿਆ, ਉਹ ਮੈਨੂੰ ਬੁਲਾਉਣ ਲੱਗ ਪਿਆ। ਮੈਂ ਕੀ ਕਹਿਣਾ ਸੀ ਉਹਨੂੰ, ਜਾ ਜਾ ਤੈਨੂੰ ਰਸਤੇ 'ਚ ਜੇ ਕਿਸੇ ਨੇ।
ਪਹਿਲਾਂ ਤੂੰ ਮੁੱਕ ਨਹੀਂ, ਪਹਿਲਾਂ ਤੂੰ ਮੁੱਕਰ ਗਈ ਵੀ ਕਿਹੜਾ ਮੁੰਡਾ, ਹੁਣ ਤੂੰ ਕਹਿੰਦੀ ਕਲਾਸਮੇਟ ਆ। ਹੈਂ,
ਯਾਰ ਮੈਨੂੰ ਪ- ਪਹਿਲੇ ਹੀ ਪਤਾ ਸੀ, ਜੇ ਮੈਂ ਕਲਾਸਮੇਟ ਦਾ ਵੀ ਨਾਂ ਲਿਆ ਨਾ, ਤੁਹਾਡੇ ਰਿਐਕਸ਼ਨ ਇਹੀ ਹੋਣੇ ਆ।
ਇਹੀ ਰਿਐਕਸ਼ਨ ਹੋਣੇ ਆ।
ਕਿਹੜੇ ਮੰਮੀ ਜ਼ਮਾਨੇ 'ਚ ਜੀਨੇ?
ਤੈਨੂੰ ਮੈਂ ਜ਼ਿਆਦਾ ਹੀ ਖੁੱਲ੍ਹ ਦੇ ਦਿੱਤੀ ਆ।
ਭਾਬੀ, ਤੁਸੀਂ ਬਾਜ ਨਹੀਂ ਨਾ ਆਏ, ਹੁਣ ਤੁਸੀਂ ਖੁਸ਼ ਆ?
ਮੈਂ ਕਾਹਦੇ ਪਾਏ, ਮੈਂ ਤਾਂ ਮੰਮੀ ਨੂੰ ਦੱਸਿਆ ਹੀ ਆ, ਵੀਡੀਓ ਬਣਾ ਕੇ ਦੱਸਿਆ ਵੀ ਹਾਂ, ਤੂੰ ਉਹ ਗੱਲ ਤਾਂ ਮੰਨਦੇ ਨਹੀਂ ਕਿਸੇ।
ਦੱਸਿਆ ਨਾ, ਵੀਡੀਓ ਬਣਾਉਣ ਦਾ ਕੀ ਮਤਲਬ ਆ ਭਾਬੀ? ਤੁਹਾਨੂੰ ਆਹੀ ਕੰਮ ਰਹਿ ਗਿਆ।
ਨਹੀਂ ਤੇ ਬਣਾਉਣਾ ਹੀ ਪੈਣਾ ਇੰਨੀ ਰਾਸਤੇ 'ਚ।
ਅੱਛਾ ਮਨੀ, ਬਹਿ ਜਾ।
ਬਿਠੇ।
ਕੀ ਗੱਲ, ਤੂੰ ਬੜਾ ਚੁੱਪ ਚੁੱਪ ਜਿਹਾ, ਕੀ ਗੱਲ ਹੋਈ?
ਕੁਛ ਨਹੀਂ, ਗੱਲ ਤੇ ਹੋਈ, ਦੱਸਿਆ ਹੋਣਾ ਭਾਬੀ ਨੇ ਤੁਹਾਨੂੰ।
ਹਾਂ ਹਾਂ, ਦੱਸਿਆ ਤਾਂ ਹੈ, ਦੁੱਖ ਤਾਂ ਹੁਣ ਮੈਨੂੰ ਵੀ ਬੜਾ ਲੱਗਾ ਇਸ ਗੱਲ ਦਾ। ਚੱਲ ਕੀ ਕਰ ਸਕਦੇ ਹੁਣ, ਕਿਸੇ ਨਾਲ ਆਪਾਂ ਜ਼ਬਰਦਸਤੀ ਵੀ ਨਹੀਂ ਕਰ ਸਕਦੇ ਹੈਗੇ। ਹੁਣ ਇੱਕ ਦਿਨ ਦਾ ਥੋੜ੍ਹੀ ਸਵਾਲ ਹੈ, ਤੇ ਜ਼ਿੰਦਗੀ ਭਰ ਦਾ ਹੁੰਦਾ ਇਹ ਤਾਂ। ਫਿਰ ਮਨ ਮਿਲਣੇ ਚਾਹੀਦੇ ਇੱਕ ਦੂਜੇ ਦੇ, ਜੇ ਮਨ ਨਾ ਮਿਲੇ ਤਾਂ ਫਿਰ ਜ਼ਿੰਦਗੀ ਥੋੜ੍ਹੀ ਇੱਦਾਂ ਨਿਕਲਦੀ ਆ। ਚੱਲ ਕੋਈ ਨਹੀਂ, ਨਾਲੇ ਪਤਾ ਕੀ ਹੈ, ਜਿੱਥੇ ਸੰਜੋਗ ਹੋਣੇ ਉੱਥੇ ਹੋਣੇ ਆ, ਤੇ ਕਿਸੇ ਦਾ ਜ਼ੋਰ ਨਹੀਂ ਹੈਗਾ ਕੋਈ ਵੀ।
ਹਾਂਜੀ ਹਾਂਜੀ, ਇਹ ਤੇ ਹੈ।
ਚੱਲ ਕੋਈ ਨਹੀਂ, ਤੂੰ ਨਾ ਐਵੇਂ ਹੌਸਲਾ ਛੱਡ ਆਪਣਾ।
ਨਾ, ਹੌਸਲਾ ਸੀ ਛੱਡਣਾ, ਕੋਈ ਨਹੀਂ।
ਆਹੋ, ਮੈਂ ਤੈਨੂੰ ਦੱਸਣਾ ਸੀਗਾ ਵੀ ਪ੍ਰੀਤੀ ਆਈ ਸੀਗੀ।
ਅੱਛਾ, ਚੱਲ ਵੀ ਗਏ ਹੋ?
ਆਹੋ, ਚੱਲ ਗਈ, ਥੋੜ੍ਹਾ ਟਾਈਮ ਹੀ ਰੁਕੀ, ਕਹਿੰਦੀ ਨਿਆਣੇ ਸਕੂਲ ਗਏ ਹੋ ਆ ਤੇ ਥੋੜ੍ਹੇ ਟਾਈਮ ਵਾਸਤੇ ਆਈ ਸੀਗੀ।
ਤੇ ਜੀਜਾ ਵੀ ਆਇਆ ਸੀ?
ਨਹੀਂ, ਉਹ ਨਹੀਂ ਆਇਆ ਸੀ, ਦਿਓਰ ਉਹਦਾ ਆਇਆ ਸੀ, ਉਹ ਵੀ ਸਗੋਂ ਬਾਹਰੋਂ ਬਾਹਰ ਹੀ ਚਲ ਗਿਆ ਛੱਡ ਕੇ ਉਹਨੂੰ।
ਉਹ ਤੇ ਰਹਿ ਲੈਂਦੇ, ਨਿਆਣੇ ਲਿਆਉਂਦੇ ਨੇ।
ਹਾਂ, ਨਿਆਣੇ ਕਹਿੰਦੀ ਉਹ ਸੀਗੇ ਸਕੂਲ ਗਏ ਉਹ ਸੀਗੇ, ਤੇ ਤਾਂ ਕਰਕੇ ਉਹ ਫਿਰ ਆਈ ਸੀਗੀ ਮਾੜਾ ਜਿਹਾ।
ਹੂੰ।
ਤੇ ਉਹ ਸਗੋਂ ਮੈਂ ਜਦੋਂ ਆਈ ਉਹ ਤੇ ਮੈਂ ਉਹਨੂੰ ਦੱਸਿਆ ਵੀ, ਪੁੱਛਣ ਡਈ, ਕਹਿੰਦੀ ਭਾਬੀ ਕਿੱਥੇ ਗਈ ਆ?
ਅੱਛਾ ਅੱਛਾ। ਹੂੰ।
ਤੇ ਫਿਰ ਮੈਂ ਉਹਨੂੰ ਦੱਸਿਆ ਵੀ ਇੱਦਾਂ ਕਰਕੇ ਨਾ ਖੁਸ਼ਖਬਰੀ ਆ ਵੀ ਮਨੀ ਦੇ ਰਿਸ਼ਤੇ ਦੀ ਗੱਲ ਤੋਰੀ ਆ ਉਹਨੇ ਆਪਣੇ ਘਰ ਉੱਧਰ ਆਪਣੀ ਭੈਣ ਵੱਲੋਂ।
ਅੱਛਾ ਅੱਛਾ।
ਤੇ ਉਹ ਇੱਦਾਂ ਗਈ ਆ ਪਤਾ ਕਰਨ ਵੀ ਚੱਲ ਮੈਂ ਪੁੱਛਿਆ ਨਹੀਂ ਉਹਨਾਂ ਨੂੰ ਜਾ ਕੇ।
ਹੂੰ।
ਉਹ ਫਿਰ ਜਾਨੋ Kajal ਵੀ ਆਈ ਗਈ, ਤੇ ਫਿਰ ਮੁੜ ਕੇ Kajal ਆਈ ਤਾਂ Kajal ਨੂੰ ਪੁੱਛਿਆ ਉਹ ਇੱਦਾਂ ਕਰਕੇ, ਤੇ ਫਿਰ Kajal ਨੇ ਦੱਸਿਆ, ਕਹਿੰਦੀ ਵੀ ਹੈ ਨਹੀਂ, ਮੰਨੀ ਨਹੀਂ ਕਹਿੰਦੀ ਭੈਣ ਮੇਰੀ, ਕਹਿੰਦੀ ਮੰਮੀ ਤਾਂ ਮੇਰੀ ਬੜੀ ਖੁਸ਼ ਸੀਗੀ, ਭੈਣ ਨਹੀਂ ਮੇਰੀ ਮੰਨੀ ਹੈਗੀ।
ਅੱਛਾ। ਆਹੋ, ਮੈਨੂੰ ਵੀ ਦੱਸਣ ਦੇ ਏਦਾਂ ਹੀ। ਹੂੰ।
ਤੇ ਫਿਰ ਮਨ ਨੂੰ ਬੜਾ ਦੁੱਖ ਲੱਗਾ। ਉਹਦਾ ਪ੍ਰੀਤੀ ਵੀ ਬੜੀ ਖੁਸ਼ ਸੀਗੀ ਇਸ ਰਿਸ਼ਤੇ ਤੋਂ, ਕਹਿੰਦੀ ਸਾਡੀ ਭਾਬੀ ਇੰਨੀ ਚੰਗੀ ਆ, ਚੱਲ ਉਹਦੀ ਭੈਣ ਵੀ ਤਾਂ ਇਹਦੇ ਵਰਗੀ ਹੋਣੀ ਆ, ਚੱਲ ਵਧੀਆ ਹੋ ਜਾਊਗਾ। ਤੇ ਹੁਣ ਜਦ ਉਹ ਹੀ ਨਹੀਂ ਮੰਨੀ ਤਾਂ ਫਿਰ ਕੀ ਕਰ ਸਕਦੇ ਆ?
ਹਾਂਜੀ ਹਾਂਜੀ।
ਉਹ ਤਾਂ ਬਥੇਰੀ ਖੁਸ਼ ਸੀਗੀ।
ਚਲੋ ਕੋਈ ਨਹੀਂ ਫਿਰ। ਹੂੰ।
ਫਿਰ ਉਹਨੇ ਮੈਨੂੰ ਮਾੜੀ ਜਿਹੀ ਗੱਲ ਦੱਸੀ, ਕਹਿੰਦੀ ਵੀ ਚੱਲ ਕੋਈ ਨਹੀਂ, ਕਹਿੰਦੀ ਤੁਸੀਂ ਇੱਦਾਂ ਨਾ ਕਰੋ ਵੀ ਮਨੀ ਦਾ ਕਹਿੰਦੀ ਰਿਸ਼ਤਾ ਮੈਂ ਕਰਾ ਦਿੰਦੀ ਆ, ਵੀ ਸਾਡੇ ਉੱਧਰ ਹੀ ਸਹੁਰਿਆਂ ਵੱਲੋਂ ਵੱਲੋਂ ਹੀ ਆ ਉਹ, ਇੱਕ ਕੁੜੀ ਆ ਚੰਗੀ ਆ, ਫੈਮਿਲੀ ਵਧੀਆ ਆ, ਘਰੋਂ ਵੀ ਸੌਖੇ ਆ ਕਹਿੰਦੀ।
ਉਹ ਚਲੋ ਕੋਈ ਨਹੀਂ, ਰਿਸ਼ਤੇ ਆ।
ਤਾਂ ਕਹਿੰਦੀ ਚੱਲ ਮੈਂ ਕਹਿੰਦੀ ਕਰਵਾ ਦਿੰਦੀ ਆ। ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਸੋਚ ਕੇ ਤਾਂ ਮੈਂ ਕਿਹਾ ਦੱਸਾਂਗੇ। ਫਿਰ ਮੈਂ ਉਹਨੂੰ ਹਾਂ ਤਾਂ ਨਹੀਂ ਕੀਤੀ ਹੈਗੀ, ਮੈਂ ਕਿਹਾ ਕੋਈ ਨਹੀਂ, ਤੈਨੂੰ ਇੱਕ ਦੋ ਦਿਨਾਂ ਦੇ ਵਿੱਚ ਦੱਸ ਦਿੰਦੀ ਆ।
ਉਹ ਛੱਡੋ ਮੰਮੀ, ਕੋਈ ਨਹੀਂ, ਹਜੇ ਵੀ ਜਿਹੜੀ ਮੇਰੀ ਉਮਰ ਹੋਈ ਹੈ।
ਚੱਲ ਕੋਈ ਨਹੀਂ, ਕਰਨਾ ਹੀ ਆ, ਇੱਦਾਂ ਨਹੀਂ ਉਹ ਕਰਨਾ ਹੈਗਾ ਆਪਾਂ, ਮਨ ਥੋੜ੍ਹੀ ਆਪਣਾ ਛੱਡਣਾ ਇਹਦਾ ਦਿਲ।
ਹਜੇ ਨਹੀਂ। ਨਹੀਂ ਦੇ ਮਨ ਛੱਡਣ ਦੀ ਨੀ ਗੱਲ, ਅੱਗੇ ਨੀ ਜੀ ਕਰਾਉਂਦੇ ਇਹ ਕਰਨ ਨੂੰ, ਤੇ ਤੁਸੀਂ ਸਗੋਂ ਕਾਹਲੀ ਪੈਣ
ਆਹੋ, ਨਹੀਂ ਨਹੀਂ, ਕੋਈ ਨਹੀਂ, ਤੂੰ ਛੱਡ ਪਰਾਂ, ਕੋਈ ਨਹੀਂ। ਨਾਲੇ ਜਿੱਥੇ ਸੰਜੋਗ ਹੋਣੇ ਉੱਥੇ ਹੀ ਹੋਣੇ, ਇਹ ਕਿਸੇ ਦੇ ਹੱਥ ਵੱਸ ਨਹੀਂ ਹੁੰਦਾ ਹੈਗਾ। ਜੇ ਉਹਦੇ ਸੰਜੋਗ ਇੱਥੇ ਹੁੰਦੇ ਤਾਂ ਹੋ ਜਾਣਾ ਸੀਗਾ, ਉਹਦੇ ਸੰਜੋਗ ਹੈ ਨਹੀਂ ਸੀ ਇੱਥੇ ਤਾਂ ਫਿਰ ਕਿੱਦਾਂ ਹੋਣਾ ਸੀਗਾ?
ਹੂੰ।
ਜਿਹਦੇ ਨਾਲ ਤੇਰੇ ਲਿਖੇ ਉਹਦੇ ਨਾਲ ਤੇਰਾ ਹੋਣਾ ਆ। ਤੇਰੇ ਕਰਮਾਂ ਭਾਗਾਂ ਦੀ ਵੀ ਤਾਂ ਹੋਣੀ ਆ ਕੋਈ ਨਾ ਕੋਈ, ਉੱਥੇ ਆਪੇ ਹੀ ਹੋ ਜਾਣਾ ਆ।
ਚਲੋ ਕੋਈ ਨਹੀਂ। ਕੋਈ ਨਹੀਂ, ਪੁੱਛ ਲਓ ਠੀਕ ਹੈ, ਨਹੀਂ ਤੇ ਕੋਈ ਨਹੀਂ, ਸਾਲ ਦੋ ਸਾਲ ਠਹਿਰ ਕੇ ਕਰਾਂਗੇ ਆਪਾਂ।
ਆਹੋ, ਨਹੀਂ, ਦੋ ਸਾਲ ਕਾਹਤੇ ਠਹਿਰਨਾ ਆ, ਉਹ ਤਾਂ ਫਿਰ ਅਸੀਂ ਕਰਨਾ ਹੀ ਕਰਨਾ ਆ ਹੁਣ ਰਿਸ਼ਤਾ ਤਾਂ।
ਹੂੰ।
ਦੁੱਖ ਤਾਂ ਮੈਨੂੰ ਵੀ ਬੜਾ ਲੱਗਾ ਇਸ ਗੱਲ ਦਾ।
ਚਲੋ ਉਹ ਤੇ ਕੋਈ ਛੱਡੋ ਜੋ ਹੋ ਗਿਆ।
ਆਹੋ,
ਠੀਕ ਹੈ ਬੈਠੋ।
ਹੂੰ, ਠੀਕ ਆ।
ਦੱਸ, ਮੁੰਡਾ ਵਿਚਾਰਾ ਆਪਣਾ ਨਾ ਮਨ ਦੁਖੀ ਕਰਨ ਦਿਆ ਸੀ, ਦੇਖਣ ਵਾਲਾ ਸੀ ਉਹਦਾ ਵਿਚਾਰੇ ਦਾ ਮੂੰਹ। ਦੱਸ ਕੀ ਕਰਾਂ, ਮੈਂ ਵੀ ਮਜਬੂਰ ਹਾਂ। ਜੇ ਮੈਂ ਇੱਦਾਂ ਨਾ ਕਰਦੀ ਆ ਗੱਲ ਨੂੰ ਨਾ ਢੱਕਦੀ ਲਪੇਟਦੀ, ਫਿਰ ਇਹਨਾਂ ਦੇ ਭੈਣ ਭਰਾਵਾਂ ਦੇ ਵਿੱਚ ਫਰਕ ਪੈਣਾ ਸੀ, ਲੜਾਈ ਪੈਣੀ ਸੀਗੀ। ਮੈਂ ਤਾਂ ਕਹਿੰਦੀ ਚੱਲ ਇਹਨਾਂ ਦਾ ਭੈਣ ਭਰਾਵਾਂ ਦਾ ਪਿਆਰ ਬਣਿਆ ਰਹੇ, ਚੱਲ ਕੋਈ ਨਹੀਂ, ਉੱਧਰ ਨਹੀਂ ਤਾਂ ਉੱਧਰ ਸਹੀ। ਜੇ ਇਹਨੂੰ ਅਸਲੀਅਤ ਦੱਸ ਦਿੰਦੇ ਤਾਂ ਇਹਨੇ ਤਾਂ ਲੜਨਾ ਸੀਗਾ ਸਾਡੇ ਨਾਲ, ਇਹਨੇ ਫਿਰ ਮੰਨਣਾ ਨਹੀਂ ਸੀਗਾ। ਚੱਲ ਹੁਣ ਇਹ ਆ ਮੰਨ ਤਾਂ ਜਾਊਗਾ ਨਾ ਇਹੋ। ਚੱਲ ਇਹ ਆ ਵੀ ਇਹਨਾਂ ਦਾ ਭੈਣ ਭਰਾਵਾਂ ਦਾ ਪਿਆਰ ਵੀ ਬਣਿਆ ਰਹੂਗਾ ਇੱਦਾਂ ਹੀ। ਜੇ ਗੱਲ ਢਕੀ ਆ ਤਾਂ ਢਕੀ ਰਵੇ। ਚੱਲ ਵਧੀਆ ਆ ਸਗੋਂ, ਕੋਈ ਨਹੀਂ, ਵਿਆਹ ਤਾਂ ਹੋ ਹੀ ਜਾਣਾ ਆ, ਇੱਧਰ ਨਹੀਂ ਤਾਂ ਉੱਧਰ ਸਹੀ। ਹੁਣ ਕੀ ਕਰਨਾ, ਕੁੜੀ ਦਾ ਵੀ ਨਾ ਕਹਿਣਾ ਮੰਨੀਏ, ਉਹ ਤਾਂ ਹੈ ਵੀ ਇੱਦਾਂ ਬੜੀ ਹੈਗੀ ਆ ਇੱਕ ਤਾਂ, ਉਹ ਆਪਣੀ ਜਿੱਦ ਪੁਗਾ ਕੇ ਹਟਦੀ ਆ, ਉਹਨੇ ਕਿਸੇ ਦੀ ਮੰਨਣੀ ਵੀ ਨਹੀਂ ਹੈਗੀ। ਫਿਰ ਮੁੜ ਕੇ ਐਵੇਂ ਮਿਲਣ ਵਰਤਣ ਤੋਂ ਵੀ ਜਾਂਦੇ ਲੱਗਾਂਗੇ ਉਹਦੇ ਨਾਲੋਂ, ਫਿਰ ਦੁੱਖ ਤਾਂ ਲੱਗਦਾ ਹੀ ਆ। ਚੱਲ ਕੋਈ ਨਹੀਂ, ਜੋ ਹੋ ਗਿਆ ਚੰਗਾ ਹੀ ਹੋ ਗਿਆ।
ਮੰਮੀ ਨੂੰ ਵੀ ਫੋਨ ਕਰ ਹੀ ਲਵਾਂ, ਉਹਨਾਂ ਨੇ ਵੀ ਕਹਿਣਾ ਕਿੰਨਾ ਟਾਈਮ ਹੋਇਆ ਫੋਨ ਨਹੀਂ ਕੀਤਾ ਇਹਨੇ।
ਹੂੰ, ਕਿੰਨਾ ਕਿਹਾ ਸੀ ਕੁੜੀ ਨੂੰ ਰਹਿ ਲਾ ਰਹਿ ਲਾ, ਤਾਂ ਰਹੀ ਨਹੀਂ, ਹੰਨੇ ਨਾਲ ਚੱਲ ਗਈ। ਹੈਂ, ਮੇਰਾ ਵੀ ਦਿਲ ਨਹੀਂ ਲੱਗਣ ਦਿਆ। ਇੰਨਾ ਟਾਈਮ ਹੋ ਗਿਆ ਗਈ ਨੂੰ, ਫੋਨ ਵੀ ਨਹੀਂ ਕੀਤਾ ਕੋਈ। ਹੂੰ, ਫੋਨ ਆਇਆ ਲੱਗਦਾ Kajal ਦਾ ਹੀ ਆ।
ਹੈਲੋ, ਹਾਂਜੀ ਮੰਮੀ, ਕਿੱਦਾਂ?
ਹਾਂ ਠੀਕ ਆ, ਤੂੰ ਦੱਸ ਆਪਣਾ ਕਿੱਦਾਂ?
ਬਸ ਠੀਕ ਆ। ਕੀ ਕਰਦੇ?
ਬਸ ਲੰਮੀ ਪਈ ਸੀ। ਹੋਰ ਤੂੰ ਦੱਸ।
ਮੈਂ ਮੈਂ ਵੀ ਕੁਛ ਨਹੀਂ, ਬੈਠੀ ਆ, ਕੰਮ ਕੁਮ ਨਿਬੇੜ ਕੇ ਹਟੀ ਆ। ਦੀਦੀ ਆਏ ਸੀਗੇ ਮੇਰੇ ਆਂਦਿਆਂ ਨੂੰ ਤੇ ਫਿਰ ਉਹਨਾਂ ਨੂੰ ਚਾਹ ਪਾਣੀ ਪਿਆ ਕੇ ਤੇ ਹੁਣੀ ਗਏ ਹੀ ਆ ਉਹ। ਨਹੀਂ ਨਹੀਂ, ਇਕੱਲੇ ਆਏ ਸੀ, ਬੱਚੇ ਨਹੀਂ ਆਏ। ਹਾਂਜੀ। ਮੈਂ ਕੀ ਕਹਿੰਦੀ ਮੰਮੀ, ਗੱਲ ਕਰਨੀ ਸੀ ਤੁਹਾਡੇ ਨਾਲ।
ਗੱਲ? ਕਿਹੜੀ ਗੱਲ?
ਹਾਂਜੀ। ਆਪਾਂ ਰੇਖਾ ਦਾ ਰਿਸ਼ਤਾ ਰਹਿਣ ਹੀ ਦਿੰਦੇ, ਮਨੀ ਨਾਲ ਕਰਾਉਣਾ।
ਕਿਉਂ, ਕੀ ਗੱਲ ਹੋ ਗਈ? ਹਾਂ,
ਨਹੀਂ, ਆਪਾਂ ਨਹੀਂ ਕਰਨਾ ਮਨੀ ਦੇ ਨਾਲ ਰਿਸ਼ਤਾ ਰੇਖਾ ਦਾ, ਕੋਈ ਨਹੀਂ, ਅਸੀਂ ਹੋਰ ਦੇਖ ਲਾਂਗੇ ਰਿਸ਼ਤਾ।
ਕੀ ਗੱਲ ਹੋ ਗਈ? ਹਾਂ, ਹੁਣੇ ਤਾਂ ਤੂੰ ਰਿਸ਼ਤਾ ਲੈ ਕੇ ਆਈ ਸੀ, ਤਾਂ ਕਹਿੰਦੀ ਰਿਸ਼ਤਾ ਕਰਨਾ ਮਨੀ ਦਾ, ਤਾਂ ਹੁਣ ਕੀ ਗੱਲ ਹੋ ਗਈ?
ਨਹੀਂ ਨਹੀਂ, ਕੁਛ ਨਹੀਂ ਹੋਇਆ। ਹੂੰ, ਚਲੋ ਠੀਕ ਆ ਫਿਰ, ਹੈਂ ਮੈਂ ਕਰਾਂਗੀ ਤੁਹਾਨੂੰ ਬਾਅਦ 'ਚ ਫੋਨ।
ਹੈਂ, ਤੂੰ ਤਾਂ ਮੈਨੂੰ ਟੈਨਸ਼ਨ ਵਿੱਚ ਹੀ ਪਾ ਤਾ। ਚੱਲ ਮੇਰੀ ਧੀ, ਹੈਂ, ਵਿਹਲੀ ਹੋ ਕੇ ਫਿਰ ਮੈਨੂੰ ਦੱਸੀ ਕੀ ਗੱਲ ਹੋਈ ਹੈ। ਠੀਕ ਆ।
ਚਲੋ ਠੀਕ ਆ। ਚਲ।
ਆਇਆ ਇਹ ਫਿਰ ਕੀ ਹੋ ਗਿਆ ਉਹਨੂੰ? ਹੁਣ ਤਾਂ ਬੜੀ ਖੁਸ਼ ਸੀ ਅਜੇ ਤੱਕ ਕਿ ਮਨੀ ਦਾ ਰਿਸ਼ਤਾ ਕਰਨਾ ਹੈ ਰੇਖਾ ਨਾਲ, ਤਾਂ ਹੁਣ ਕੀ ਹੋ ਗਿਆ ਉਹਨਾਂ ਨੂੰ?
Kajal, ਕੀ ਕਰੀ ਜਾਨੀ? ਕਿਹਦੇ ਨਾਲ ਲੱਗੀ ਸੀ ਗੱਲ ਕਰਨ?
ਕੁਛ ਕੁਛ ਨੀ ਮੰਮੀ, ਮੰਮੀ ਨੂੰ ਫੋਨ ਲਾਇਆ ਸੀਗਾ, ਬਹਿ ਜਾਓ।
ਅੱਛਾ, ਦੱਸ ਦਿੱਤਾ ਭੈਣ ਜੀ ਨੂੰ ਫਿਰ ਸਾਰੀ ਗੱਲਬਾਤ?
ਦੱਸਣੀ ਪੈਣੀ ਸੀ ਫਿਰ, ਮੈਂ ਹੁਣ ਕੀਤਾ ਫੋਨ ਉਹਨਾਂ ਨੂੰ, ਕਹਿ ਤਾ, ਮਨਾ ਕਰਤਾ ਕਿ ਮਨੀ ਦਾ ਰਿਸ਼ਤਾ ਨੀ ਆਪਾਂ ਕਰਨਾ।
ਚੱਲ ਪੁੱਤ, ਮੈਨੂੰ ਤਾਂ ਬੜਾ ਦੁੱਖ ਲੱਗਾ ਆ। ਚੱਲ ਮੇਰੇ ਮੇਰੀ ਧੀ ਨੇ ਨਾ ਚੱਲ ਆਪਣਾ ਸਾਰਾ ਘਰ ਸਾਂਭ ਲਿਆ ਹਨਾ।
ਹੂੰ
ਇੱਦਾਂ ਦੀਆਂ ਹੋਣੀਆਂ ਚਾਹੀਦੀਆਂ ਆ ਧੀਆਂ ਸਾਰਿਆਂ ਦੀਆਂ। ਮੈਂ ਤਾਂ ਤੈਨੂੰ ਆਪਣੀ ਨੂੰਹ ਨਹੀਂ ਧੀ ਸਮਝਦੀ ਆ। ਚੱਲ ਤੂੰ ਘਰ ਨੂੰ ਬਚਾ ਲਿਆ ਹਨਾ ਟੁੱਟਣ ਤੋਂ।
ਹੂੰ।
ਲੜਾਈ ਨਹੀਂ ਤਾਂ ਬੜੀ ਹੋਣੀ ਸੀ, ਤੈਨੂੰ ਪਤਾ ਮਨੀ ਦੇ ਸੁਭਾਅ ਦਾ। ਚੱਲ ਮੇਰਾ ਪੁੱਤ ਠੀਕ ਆ।
ਨਹੀਂ ਕੋਈ ਨੀ।
ਇੱਦਾਂ ਚੰਗੇ ਘਰਾਂ ਦੀਆਂ ਕੁੜੀਆਂ ਦੀ ਇਹੀ ਨਿਸ਼ਾਨੀ ਹੁੰਦੀ ਆ ਜਿਹੜੀ ਘਰ ਨੂੰ ਗੱਲ ਨੂੰ ਨਾ ਢੱਕ ਲਪੇਟ ਲੈਂਦੀਆਂ ਆ।
ਨਹੀਂ, ਮੈਂ ਮਨੀ ਨੂੰ ਵੀ ਕਹਿ ਤਾ ਸੀਗਾ ਕਿ ਮਨਾ ਕਰਤਾ ਸੀ।
ਮੈਨੂੰ ਤੇਰੇ ਤੋਂ ਇਹ ਉਮੀਦ ਸੀ, ਵਧੀਆ ਕੀਤਾ ਪੁੱਤ ਤੂੰ।
ਹੂੰ।
ਤੈਨੂੰ ਪਤਾ ਆ ਉਹ ਇੱਕ ਜਿਹੜੀ ਹੈਗੀ ਪ੍ਰੀਤੀ ਆ, ਜਿੱਦੀ ਜਿਹੀ ਬੜੀ ਆ। ਹੁਣ ਤਾਂ ਮੈਨੂੰ ਇੱਥੇ ਤੱਕ ਕਹਿ ਤਾ ਸੀਗਾ ਵੀ ਮੈਂ ਘਰ ਮੁੜ ਕੇ ਪੈਰ ਨਹੀਂ ਪਾਉਣਾ।
ਉਹ ਤਾਂ ਮੈਨੂੰ ਪਤਾ ਮੰਮੀ।
ਤੈਨੂੰ ਪਤਾ ਇੱਕੋ ਇੱਕ ਹੈਗੀ ਆ, ਮਾਂ ਨੂੰ ਤਾਂ ਬੱਚੇ ਨਾਲ ਜਿਹੜੇ ਹੁੰਦੇ ਆ ਸਾਰੇ ਚੰਗੇ ਹੁੰਦੇ ਆ। ਨਾ ਮੈਂ ਧੀ ਬਿਨਾਂ ਰਹਿ ਸਕਦੀ ਤਾਂ ਨਾ ਮੈਂ ਪੁੱਤਾਂ ਬਿਨਾਂ ਰਹਿ ਸਕਦੀ ਆ। ਤੇ ਮੈਨੂੰ ਤਾਂ ਇਹੀ ਆ ਵੀ ਚੱਲ ਇਹਨਾਂ ਦਾ ਭੈਣ ਭਰਾਵਾਂ ਦਾ ਪਿਆਰ ਜਿਹੜਾ ਇੱਦਾਂ ਹੀ ਬਣਿਆ ਰਵੇ।
ਨਹੀਂ ਕੋਈ ਨੀ ਮੈਂ ਕਰ
ਇੰਨੀ ਕੁ ਗੱਲ ਕਰਕੇ ਤਾਂ ਫਿਰ ਮੈਂ ਵੀ ਪੁੱਤ ਮਜਬੂਰ ਸੀਗੀ।
ਹੂੰ, ਕੋਈ ਨੀ, ਮੈਂ ਕਰਤਾ ਮੰਮੀ ਨੂੰ ਮਨਾ, ਕੋਈ ਗੱਲ ਨੀ ਤੁਸੀਂ।
ਹੂੰ। ਚੱਲ ਕੋਈ ਨਹੀਂ, ਤੂੰ ਮੇਰੀ ਨਾ ਭੈਣ ਜੀ ਨਾਲ ਗੱਲ ਕਰਾ ਦੀ।
ਨਹੀਂ
ਚੱਲ ਮੈਂ ਉਹ ਤੋਂ ਮਾਫੀ ਮੰਗ ਲਊਂਗੀ।
ਨਹੀਂ ਨਹੀਂ, ਤੁਹਾਨੂੰ ਮਾਫ਼ੀ ਮੰਗਣ ਦੀ ਲੋੜ ਨਹੀਂ, ਕੋਈ ਗੱਲ ਨੀ, ਮੈਂ ਕਰ ਲਈ ਆ ਗੱਲ, ਕੋਈ ਨੀ। ਨਾਲੇ ਮਨੀ ਨੂੰ ਕਿਹੜਾ ਕਮੀ ਆ ਕੁੜੀਆਂ ਦੀ ਤੇ ਰੇਖਾ ਨੂੰ ਕਿਹੜੀ ਕਮੀ ਆ ਮੁੰਡਿਆਂ ਦੀ, ਮਿਲ ਹੀ ਜਾਂਦੇ ਆ।
ਹਾਂ, ਉਹ ਤਾਂ ਹੈ।
ਹੂੰ।
ਕਮੀ ਤਾਂ ਨਹੀਂ ਹੈਗੀ ਪਰ ਰਹਿੰਦਾ ਤਾਂ ਕੋਈ ਵੀ ਨਹੀਂ ਹੈਗਾ, ਪਰ ਇੱਦਾਂ ਆ ਨਾ ਵੀ ਆਪੇ ਗੱਲ ਤੋਰ ਕੇ ਆਪੇ ਹੀ ਜਵਾਬ ਦੇਣਾ ਬੜਾ ਔਖਾ ਆ।
ਕੋਈ ਵੀ ਨੀ ਰਹਿੰਦਾ ਹੈਗਾ, ਸਾਰਿਆਂ ਨੂੰ ਕੋਈ ਨਾ।
ਮੈਂ ਸਮਝ ਸਕਦੀ ਹਾਂ ਇਸ ਕੰਡੀਸ਼ਨ ਨੂੰ, ਪਰ ਕੀ ਕਰਾਂ, ਮੈਂ ਵੀ ਪੁੱਤ ਮਜਬੂਰ ਆ।
ਉਹੀ ਤੇ ਗੱਲ ਆ ਫਿਰ ਦੀਦੀ ਦੀ ਵੀ ਮੰਨਣੀ ਪੈਣੀ ਤੁਹਾਨੂੰ।
ਮੇਰੀ ਪੇਸ਼ ਨਹੀਂ ਜਾਂਦੀ ਹੈਗੀ, ਮੰਨਣੀ ਪੈਣੀ। ਉਹ ਹੈ ਬੜੀ ਜਿੱਦੀ ਆ, ਉਹਨੇ ਜੇ ਇੱਕ ਵਾਰੀ ਕਹਿ ਦਿੱਤਾ ਤੇ ਬਸ ਉਹਨੇ ਉਹ ਗੱਲ ਕਰਨੀ ਕਰਨੀ ਆ, ਉਹਨੇ ਫਿਰ ਕਿਸੇ ਦੀ ਨਹੀਂ ਮੰਨਣੀ ਹੈਗੀ।
ਚਲੋ ਕੋਈ ਗੱਲ ਨੀ।
ਸ਼ੁਰੂ ਤੋਂ ਹੀ ਉਹਦਾ ਇੱਦਾਂ ਦਾ ਹੀ ਸੁਭਾਅ ਆ ਉਹਦਾ।
ਕੋਈ ਨੀ, ਦੇਖ ਲੈਂਦੇ ਕਿੱਥੇ ਕਰਾਂਦੇ ਦੀਦੀ ਰਿਸ਼ਤਾ ਹੁਣ।
ਆਹੋ, ਪਤਾ ਨਹੀਂ ਹੁਣ।
ਵਧੀਆ ਆਜੂਗੀ ਨਾਲੇ।
ਵਧੀਆ ਤਾਂ ਇਹ ਤਾਂ ਹੁਣ ਮੌਕਾ ਹੀ ਦੱਸੂਗਾ ਵਧੀਆ ਜਾਂ ਕੀ ਹੈ, ਤਾਂ ਵਕਤ ਹੀ ਦੱਸੂਗਾ। ਆਪਾਂ ਤਾਂ ਇਹੀ ਕਹਿੰਦੇ ਵੀ ਚੱਲ ਵਧੀਆ ਹੀ ਹੋਵੇ।
ਹੂੰ, ਨਹੀਂ ਕੋਈ ਨੀ।
ਜਿੱਦਾਂ ਦਾ ਘਰ ਅੱਗੇ ਸਾਡਾ ਹੈਗਾ ਪ੍ਰੇਮ ਪਿਆਰ ਨਾਲ ਰਹਿੰਦੇ, ਇੱਦਾਂ ਹੀ ਰਹੀਏ ਅਸੀਂ ਅੱਗੇ ਵੀ। ਕੋਈ ਲੜਾਈ ਝਗੜਾ ਨਾ ਹੋਵੇ, ਇੱਦਾਂ ਹੀ ਬਸ ਰਹੀਏ ਆਪਾਂ ਪਿਆਰ ਨਾਲ ਸਾਰੇ ਜਣੇ।
ਹਾਂ, ਚਲੋ ਕੋਈ ਨਾ।
ਹੂੰ, ਮੈਨੂੰ ਵੀ ਬੜੀ ਟੈਨਸ਼ਨ ਹੋਈ ਹੋਆ ਬਸ ਇੱਦਾਂ ਹੀ ਸੋਚ ਸੋਚ ਕੇ ਨਾ।
ਤੁਸੀਂ ਕਾਹਤੋਂ ਟੈਨਸ਼ਨ ਲੈਣੀ, ਛੱਡੋ ਪਰਾਂ।
ਤੇ ਹੋਰ ਪੁੱਤ, ਟੈਨਸ਼ਨ ਹੁੰਦੀ ਆ, ਕਿਉਂ ਨਹੀਂ ਹੈਗੀ, ਬਥੇਰੀ ਵੱਡੀ ਗੱਲ ਆ, ਜੇ ਸੋਚੀਏ ਤਾਂ ਬਥੇਰੀ ਵੱਡੀ ਗੱਲ ਆ।
ਇਹ ਕਿਹੜਾ ਏਡੀ ਵੱਡੀ ਗੱਲ ਆ, ਕੋਈ ਗੱਲ ਨੀ। ਕੋਈ ਨੀ ਦੇਖਤਾ ਮੈਂ ਜਰਾ।
ਹੁਣ ਮੈਂ ਹੀ ਮਾਂ ਆ, ਮੈਨੂੰ ਕੋਈ ਇੱਦਾਂ ਆਣ ਕੇ ਪਹਿਲਾਂ ਕਹਿ ਦੇਵੇ ਇੱਦਾਂ ਰਿਸ਼ਤਾ ਆ ਮੈਂ ਤੇਰੀ ਕੁੜੀ ਦਾ, ਤੇ ਬਾਅਦ ਵਿੱਚ ਜਵਾਬ ਦੇ ਦੇ, ਉਹ ਤਾਂ ਮਾਂ ਮਾਂ ਦਾ ਜਿਹੜਾ ਦੁ- ਦੁੱਖ ਹੁੰਦਾ ਨਾ ਤਾਂ ਮਾਂ ਹੀ ਸਮਝ ਸਕਦੀ, ਹੋਰ ਨਹੀਂ ਕੋਈ ਸਮਝ ਸਕਦਾ ਉਹਨੂੰ। ਮੈਂ ਸਮਝ ਸਕਦੀ ਉਹਨਾਂ ਨੂੰ ਵੀ ਕਿੰਨਾ ਉਸ ਵੇਲੇ ਬੁਰਾ ਲੱਗਾ ਹੋਣਾ ਵੀ ਆਪੇ ਹੀ ਭੇਜਿਆ ਪਹਿਲਾਂ ਕੁੜੀ ਨੂੰ ਤੇ ਆਪੇ ਫਿਰ ਮੁੜ ਕੇ ਇਹਨਾਂ ਨੇ ਜਵਾਬ ਦੇ ਦਿੱਤਾ।
ਕੋਈ ਨੀ।
ਇਹਨਾਂ ਦੀ ਵੀ ਕੋਈ ਜ਼ੁਬਾਨ ਆ, ਹੁਣ ਸਾਡੀ ਹੁਣ ਉਹਨਾਂ ਸਾਹਮਣੇ ਮੈਂ ਅੱਖਾਂ ਥੋੜ੍ਹੀ ਚੱਕ ਸਕਦੀ ਹਾਂ।
ਅੱਖ ਚੱਕ ਕੇ ਮੈਂ ਗੱਲ ਨਹੀਂ ਕਰ ਸਕਦੀ ਉਹਨਾਂ ਦੇ ਨਾਲ।
ਕੋਈ ਗੱਲ ਨੀ ਮੰਮੀ, ਮੈਂ ਸਮਝਾਤਾ ਮੰਮੀ ਨੇ ਸਮਝ ਜਾਣਾ।
ਸਿਰਫ ਆਹ ਕੁੜੀ ਦੇ ਕਰਕੇ ਨਾ ਮੈਨੂੰ ਅੱਖਾਂ ਨੀਵੀਆਂ ਕਰਨੀਆਂ ਪੈਣੀਆਂ ਆ ਉਹਨਾਂ ਸਾਹਮਣੇ।
ਕੋਈ ਗੱਲ ਨੀ, ਛੱਡੋ ਪਰਾਂ।
ਮੈਨੂੰ ਤਾਂ ਕੁੜੀ ਨੇ ਨਾ ਉਹਨਾਂ ਦੇ ਮੱਥੇ ਲੱਗਣ ਜੋਗੀ ਨਹੀਂ ਛੱਡਿਆ ਹੈਗਾ। ਮੈਂ ਤਾਂ ਇੰਨੀ ਦੁਖੀ ਹਾਂ ਕੁੜੀ ਦੇ ਹੱਥੋਂ।
ਛੱਡੋ ਪਰਾਂ, ਤੁਸੀਂ ਰੋਣ ਕਾਹਤੋਂ ਲੱਗ ਪਏ ਆ? ਮਨ ਨਾ ਹੌਲਾ ਕਰੋ, ਐਡੀ ਵੱਡੀ ਥੋੜੀ ਕੋਈ ਗੱਲ ਆ। ਕੋਈ ਗੱਲ ਨੀ।
ਸੱਚੀ ਮੈਨੂੰ ਤਾਂ ਇਹਨੇ ਕੁੜੀ ਨੇ ਆਪਣੇ ਕੁੜਮਾਂ ਦੇ ਮੱਥੇ ਲੱਗਣ ਜੋਗੀ ਨਹੀਂ ਛੱਡਿਆ ਹੈਗਾ। ਮੈਂ ਦੱਸ ਕਿੱਦਾਂ ਉਹਨਾਂ ਦੇ ਮੈਂ ਮੁ- ਮੱਥੇ ਲੱਗੂੰਗੀ ਜਾ ਕੇ।
ਚਲੋ ਕੋਈ ਨੀ, ਤੁਸੀਂ ਮਨ ਨਾ ਹੌਲਾ ਕਰੋ, ਕੋਈ ਗੱਲ ਨੀ। ਹੋ ਜਾਣਾ ਸਭ ਕੁਛ ਠੀਕ ਹੁਣ। ਕਦੋਂ ਕਹਿੰਦੇ ਕੁੜੀ ਨੂੰ ਦੇਖਣ ਜਾਣਾ, ਕੋਈ ਗੱਲਬਾਤ ਕੀਤੀ ਦੀਦੀ ਨੇ?
ਨਹੀਂ, ਹਜੇ ਤੱਕ ਤਾਂ ਮੈਨੂੰ ਕੋਈ ਨਹੀਂ ਦੱਸਿਆ, ਬਸ ਉਹ ਅੱਗ ਲਾਉਣੀ ਲਾ ਕੇ ਚਲ ਗਈ ਆ।
ਹੂੰ।
ਹੁਣ ਪਤਾ ਨਹੀਂ ਹੁਣ ਹੈਗਾ ਆ ਕੋਈ ਨਹੀਂ ਹੈਗਾ, ਇਹ ਤਾਂ ਹੁਣ ਪੁੱਛੂੰਗੀ ਉਹਨੂੰ ਮੈਂ ਫੋਨ ਕਰਕੇ ਵੀ ਹੈਗਾ ਵੀ ਹੈ ਕੋਈ ਰਿਸ਼ਤਾ ਕਿ ਉੱਦਾਂ ਹੀ ਆਈ ਸੀਗੀ।
ਨਹੀਂ, ਜੇ ਹੈਗਾ ਤੇ ਫਿਰ ਕਰੋ ਜਲਦੀ।
ਹਾਂ, ਕੋਈ ਨਹੀਂ, ਪੁੱਛਦੇ ਆ ਉਹਨੂੰ ਮੈਂ ਹੁਣ।
ਹੂੰ। ਹੋਰ ਚਾਹ ਪੀਣੀ, ਬਣਾਵਾਂ?
ਨਾ, ਮੇਰਾ ਮਨ ਨਹੀਂ ਹੈਗਾ ਚਾਹ ਪੀਣ ਦਾ, ਨਹੀਂ ਮਨ ਹੈਗਾ ਮੇਰਾ।
ਯਾਰ ਆਇਆ ਨਹੀਂ ਅਜੇ ਤੱਕ, ਨੂੰ ਫੋਨ ਕਰਨਾ ਸੀ।
ਚੱਲ ਆ ਹੀ ਗਿਆ ਆ, ਆ ਹੀ ਗਿਆ।
ਆਹੋ, ਆ ਗਈ।
ਲੇਟ ਹੀ ਬੜਾ ਹੋ ਗਿਆ, ਕੀ ਗੱਲ?
ਬੱਲੇ, ਕਿੱਦਾਂ ਮਣੀ?
ਬਸ ਠੀਕ ਠਾਕ, ਹੋਰ ਲੇਟ ਹੋ ਗਿਆ।
ਵਧੀਆ ਵਧੀਆ।
ਹੋਰ
ਉਹ ਯਾਰ ਅਮਨ ਮਿਲ ਗਈ ਸੀਗੀ ਰਸਤੇ 'ਚ।
ਉਹ ਕੌਣ ਅਮਨ?
ਤੈਨੂੰ ਕੀ ਪਤਾ ਯਾਰ, ਤੂੰ ਤਾਂ ਹਟ ਗਿਆ ਸੀਗਾ ਪਲੱਸ ਟੂ ਤੋਂ ਬਾਅਦ।
ਅਮਨ ਤੈਨੂੰ ਕੀ ਪਤਾ, ਬੜਾ ਕਰਕੇ ਹਟ ਗਿਆ ਸੀਗਾ ਆਪ ਤੋਂ ਤੂੰ।
ਹਾਂ ਹਾਂ, ਕਾਲਜ ਹੀ ਪੜ੍ਹਦੀ ਤੁਹਾਡੇ ਨਾਲ?
ਇਹਨੂੰ ਪਤਾ, ਹਾਂ ਕਾਲਜ ਪੜ੍ਹਦੀ। ਚਲੋ ਛੱਡੋ ਯਾਰ, ਕੀ ਲੈਣਾ, ਚਲੋ ਆਪਾਂ ਚੱਲੀਏ, ਖਾਣੇ ਪੀਣੇ ਵੀ ਬਹਿੰਦੇ ਆ।
ਹਾਂ ਚਲੋ, ਆਜੋ ਆਜੋ ਅੰਦਰ ਆਜੋ, ਬਹਿਨੇ ਹਾਂ। ਚਲੋ ਠੀਕ ਆ ਯਾਰ, ਮੈਂ ਚੱਲਦਾ, ਤੁਹਾਨੂੰ ਪਤਾ ਮਾਤਾ ਫਿਰ ਬੋਲਣ ਲੱਗ ਪੈਂਦੀ ਫੇਰ।
ਹੁਣੇ ਹੁਣੀ ਤਾਂ ਆਏ ਆ ਹਜੇ ਤੱਕ।
ਯਾਰ ਟਾਈਮ ਕਾਫੀ ਹੋ ਗਿਆ ਨਿਕਲਦਾ।
ਲੈ ਤੇਰਾ ਯਾਰ ਇਹੀ ਕੰਮ ਰਹਿੰਦਾ ਜਦੋਂ ਦੇਖੋ।
ਤੇਰਾ ਯਾਰ ਮਨੀ ਇਹੀ ਕੰਮ ਰਹਿੰਦਾ ਰੋਜ਼।
ਕਾਫੀ ਟਾਈਮ ਹੋ ਗਿਆ, ਮੈਂ ਬਹਾਨਾ ਮਾਰ ਕੇ ਨਿਕਲ ਲਿਆ।
ਵੀ ਚੱਲ ਆਇਆ ਆ ਹੁਣ ਤੋਂ ਘੁੰਮ ਫਿਰ ਕੇ ਚੱਲਦੇ ਆ ਕਿਤੇ, ਤੂੰ ਤਾਂ ਹੁਣੀ ਚੱਲ ਚੱਲਾਂ।
ਜੇ ਦਸ ਪੰਦਰਾਂ ਮਿੰਟ ਰੁਕਣਾ ਫੇਰ ਮੈਂ ਰੁਕ ਜਾਣਾ, ਨਹੀਂ ਤੇ ਜ਼ਿਆਦਾ ਨਹੀਂ।
ਨਹੀਂ ਯਾਰ, ਘੁੰਮਦੇ ਫਿਰਦੇ ਆ, ਬਾਅਦ ਚ ਚੱਲ ਜੀ ਘਰ ਨੂੰ।
ਹਾਂ। ਮੈਂ ਭਈਆ ਨੂੰ ਮੈਂ ਮਿਲਾ ਕੇ ਆਈ ਨਾ ਬਹਾਨੇ ਨਾਲ, ਮੈਂ ਕਿਹਾ ਦੱਸੀ ਨਾ ਵੀ ਮਾਤਾ ਨੂੰ ਜੇ ਫੋਨ ਆਊ ਤੂੰ ਵੀ ਕੱਦੂ ਕਰਦਾ।
ਹੂੰ। ਚੱਲ
ਮੈਂ ਨਾ ਭਈਆ ਦੇ ਘਰ ਆ ਗਿਆ, ਇਹ ਘਰ ਦਾ ਇਕੱਲਾ ਕੱਦੂ ਕਰੀ ਜਾਂਦਾ, ਤਾਂ ਕਰਕੇ।
ਚੱਲ ਠੀਕ ਆ ਫੇਰ ਯਾਰ, ਚੱਲ ਚਲੀਏ ਆਪਾਂ ਫੇਰ।
ਆਹੋ, ਕੋਈ ਨੀ, ਤੁਸੀਂ ਲਿਆ ਕੱਪੜੇ ਲੀੜੇ। ਹਾਂ ਚਲੋ ਠੀਕ ਆ।
ਚੱਲ ਚੰਗਾ ਫੇਰ।
ਓ।
ਮਨ ਗੱਲ ਸੁਣ ਲੈ ਮੇਰੀ, ਆਪਣਾ ਮੂੰਹ ਇੱਥੇ ਹੀ ਬੰਦ ਕਰ ਲੈ। ਕੀ ਉਹਨੂੰ ਪੁੱਠਾ ਸਿੱਧਾ ਬੋਲੀ ਜੰਨੀ?
ਤੇ ਉਹ ਜਿੱਦਾਂ ਮਰਜ਼ੀ ਮੰਮੀ ਬੋਲੇ, ਭਾਬੀ ਇਹਨੂੰ ਡਿਲੀਟ ਕਰ ਦੋ ਬੰਦਿਆਂ
ਭਾਬੀ ਆ ਤੇਰੀ।
ਕਿਉਂ?
ਵਾਂਗੂ।
ਮੈਂ ਤੇਰਾ ਕਿਉਂ ਦੇ?
ਕਿਉਂ ਡਿਲੀਟ ਕਰ ਦੋ? ਉਹ ਭਾਬੀ ਆ ਤੇਰੀ ਭਾਬੀ, ਆਈ ਸਮਝ?
ਭਾਬੀ ਆ, ਤੇ ਭਾਬੀ ਨੂੰ ਅਕਲ ਹੈ ਨੀ ਗੀ, ਨਾ ਗੱਲ ਦਾ ਪਤਾ ਨਾ ਵਾਸਤਾ, ਤੇ ਉਦਾਂ ਹੀ ਮੇਰੇ ਤੇ ਸੱਚੇ ਝੂਠੇ ਇਲਜ਼ਾਮ ਲਾਉਣ ਲੱਗ ਪਏ।
ਆਹੋ, ਮੈਂ ਤੈਨੂੰ ਬਾਰ-ਬਾਰ ਕਹੀ ਜੰਨੀ, ਆਪਣਾ ਮੂੰਹ ਬੰਦ ਕਰ ਲੈ।
ਮੂੰਹ ਬੰਦ ਕਰਨਾ ਨਹੀਂ ਕਰਨਾ ਮੰਮੀ ਮੈਂ, ਭਾਬੀ ਇਹਨੂੰ ਡਿਲੀਟ ਕਰ ਦੇ ਸਿੱਧੀ ਤਰ੍ਹਾਂ ਨਾਲ।
ਆਹੋ, ਨਹੀਂ ਕਰਨਾ।